ਤਾ ਜਿੰਨੀ ਵੀ ਇੱਥੇ ਪੰਜਾਬ ਦੀ ਧਰਤੀ ਨੂੰ ਪੰਜਾਬ ਦੇ ਪਾਣੀ ਨੂੰ ਪਿਆਰ ਕਰਨ ਵਾਲੇ ਲੋਕ ਦਸਾਂ ਨਾ ਉਹਦੀ ਕਮਾਈ ਕਰਨ ਵਾਲੇ ਲੋਕ ਮਾਵਾ ਭੈਣਾ ਇੱਥਈਆਂ ਨੇ ਕਿਉਂਕਿ ਜੇ ਸਾਡਾ ਪਾਣੀ ਚੱਲਦਾ ਤਾਂ ਸਾਡਾ ਚੁੱਲ੍ਹਾ ਚੱਲਦਾ ਸੋ ਅੱਜ ਗੱਲ ਪਾਣੀਆਂ ਦੀ ਨਹੀਂ ਗੱਲ ਸਾਡੇ ਚੁੱਲਿਆਂ ਦੀ ਅੱਗ ਦੀ ਹੈ ਔਰ ਲੀਗਲੀ ਬਿਲਕੁਲ ਸਹੀ ਹੈ ਆਪਣੇ ਹਿੱਸੇ ਦਾ ਪਾਣੀ ਬਲਕਿ ਉਸ ਤੋਂ ਵੱਧ 31 ਮਾਰਚ ਤੱਕ ਇਹ ਵਰਤ ਚੁੱਕੇ ਨੇ ਹਰਿਆਣਾ ਵਾਲੇ ਇਹੀ BBMP ਇਸੇ BBMP ਦੇ ਚੇਅਰਮੈਨ ਨੇ ਮੀਟਿੰਗ ਕਰਕੇ 21 ਮਈ ਤੱਕ ਪਾਣੀ ਪਰ 21 ਮਈ ਨੂੰ ਪਿਛਲੇ ਨੂੰ ਉਹ ਮੈਂ ਦੱਸਾਂ ਸਮਝਾਉਂਦਾ 6 ਚਿੱਠੀਆਂ ਲਿਖੀਆਂ ਸੀ ਇਹਨਾਂ ਨੂੰ 6 ਮਹੀਨੇ ਹਰ ਮਹੀਨੇ ਮੀਟਿੰਗ ਹੁੰਦੀ ਐ ਇਹਨਾਂ ਦੀ ਹਰੇਕ ਚਿੱਠੀ 'ਚ ਕਹਿੰਦੇ ਸੀ ਹਰਿਆਣੇ ਵਾਲਿਓ ਤੁਹਾਡਾ ਪਾਣੀ ਟਟੂਗਾ ਤੁਸੀਂ ਬਹੁਤ ਜ਼ਿਆਦਾ ਵਰਤਿਓ ਅਸੀਂ ਪਾਣੀ ਐਸ ਲੋ ਸਾਡੇ ਕੋਲ ਆਪਣੀਆਂ ਕਸਤੀਆਂ ਆਪਦੇ ਸੀ 10000 ਏਕੜ ਤਾਂ ਆਪਣੀ ਜ਼ਿਲ੍ਹੇ 'ਚ ਪਹਿਲੀ ਵਾਰ ਪਾਣੀ ਪਹੁੰਚੇ ਕਿ ਵੀ ਤੁਸੀਂ ਇਹਦਾ ਸੰਜਮ ਨਾ ਕਰਦੇ ਨਹੀਂ ਭਲੇ ਪ੍ਰਾਨਾਤਾ ਭਈ ਉਹ ਨਹੀਂ ਸੀ ਦੇਖੋ ਚਲੋ ਅਸ ਹਾਈ ਕੋਰਟ ਚਲੇ ਗਏ ਪਿਲਕੰਦਾ ਬੀਬੀਐਮਬੀ ਦਾ ਹਾਈ ਕੋਰਟ ਜਾਣਾ ਕਿ ਬੰਦ ਹੈ ਜਬਰੀਦਾ ਬਾਜੀ ਬੀਬੀਐਮਬੀ ਕਿੱਥੇ ਹੈ ਬੀਬੀਐਮਬੀ 60% ਦਾ ਸਾਡਾ ਉਹਨੇ ਦੱਸਿਆ ਹਰਿਆਣਾ ਜਾਵੇ ਰਹਿ ਗਿਆ ਬੀਬੀਐਮਬੀ ਆਪ ਜਾ ਰਹੀ ਹੈ ਅੱਛਾ ਹੋਰ ਹੋਰ ਦੇਖੋ ਜਿਹੜਾ ਵਕੀਲ ਕੀਤਾ ਹੋਊਗਾ ਕੱਲ ਉਹਦਾ 60% ਉਹਦੀ ਫੀਸ ਪੰਜਾਬ ਨੂੰ ਦੇ ਦੇ ਗੋ ਪੰਜਾਬ ਆਪ ਦੇ ਬਰੁੱਧੀ ਵਕੀਲ ਕਰ ਰਿਹਾ ਜੀ ਦੋ 60% ਜੋ ਮਤਲਬ ਸਾਡਾ 2 ਲੱਖ ਨੇ ਤੇ 1 ਲੱਖ 20 ਹਜ਼ਾਰ ਸਾਡਾ ਅਸੀਂ ਆਪਦੇ ਵਿਰੁੱਧ ਵੀ ਕੀਲ ਕਰ ਰਹੇ ਹਾਂ ਮਲੇ ਨੂੰ ਕੋਪਤਾ ਤੇ 1 ਕਰੀਆ ਤਾਂ ਕਿ ਜੋ ਪਹਿਨ ਤੇ ਆਰਡਰ ਕਰਦੇ ਨੇ ਇੱਕ ਦਿਨ ਉਹ ਫੋਨ ਹੈ ਚੇਅਰਮੈਨ ਫਾਉ ਲੋਹਾਂਡਾ ਆ ਗਏ ਥੇ ਪੰਜਾਬ ਦੇ ਹਿੱਸੇ ਦਾ 200 ਕਿਊਸਿਕ ਪਾਣੀ ਬੰਦ ਕਰਕੇ ਕਹਿਣੇ ਨੂੰ ਛੱਡਤਾ ਸਵੈਰਿੰਗ ਲਾਜੀ ਕਹਿਣਾ ਰਿਹਾ ਇਹ ਕੌਣੋਂ ਦੇ ਦੀਆਂ ਕਰਨ ਵਾਲੀ ਉਸ ਨੂੰ ਯਾਦ ਆਦਾ ਕਿ ਪਹਿਲਾਂ ਨਾਇਨਾ ਕੋਲ ਵੀ ਹੋਤਰ ਹੈ ਹਾਈ ਕੋਰਟ ਦਾ ਹਾਈ ਕੋਰਟ ਰੀਕ ਕੀ ਹੈ ਹਾਈ ਕੋਰਟ ਨਹੀਂ ਕਿ ਹੈ ਅੱਲਾ ਇਹ ਜੋ 2 ਤਰੀਕ ਨੂੰ ਦਿੱਲੀ ਮੀਟਿੰਗ ਹੋਈ ਸੀ ਗੈਸ ਸਤਿਵ ਨਾਲ ਉਹਦਾ ਜਿਹੜਾ ਡਿਸੀਜਨ ਹੈ ਉਹ ਇਥੇ ਮੈਂ ਉਹ ਤੁਹਾਨੂੰ ਦਸੀ ਰਹੀ ਹਾਂ ਉਹ ਤੁਹਾਨੂੰ ਅਡਵਾਈਸ ਕੀਤਾ ਗਿਆ ਸਲਾਹ ਦਿੱਤੀ ਲਈਏ ਕਿ ਭਾਈ ਸਾਹਿਬ ਇਹ ਦੇਖ ਲਓ ਅਗਾਂਹ ਅਸੀਂ ਪਾਣੀ ਡਿਸੀਜਨ ਲਈ ਕੁਝ ਅਗਲੇ ਸਵੇਰੀ ਆ ਕੇ ਆਪ ਕੋਲੇ ਕਿਉਂ ਨਹੀਂ ਮੰਗਦੇ ਹੋ ਹੋਰ ਦੇ ਰਿਹਾ ਆਵਾਜ਼ ਆਈ ਮੈਂ ਇੱਕ ਪਾਸੇ ਤਾਂ ਦੇਸ਼ ਕਿਹੜੀ ਮੁਸੀਬਤ ਦੇ ਵਿੱਚ ਪਸਿਆ ਹੋਇਆ ਹੈਗੇ ਤਾਂ ਉੱਥੇ ਵੀ ਆਪਣੇ ਮੂਰੇ ਆ ਪੰਜਾਬ ਵਾਲੇ ਆ ਇਹ ਮੁਸੀਬਤ ਨੂੰ ਮੌਕਾ ਦੇਖਦੇ ਨੇ ਜੇ ਪੰਜਾਬ ਪਾਣੀਆਂ ਪਿੱਛੇ ਅੰرسٹ ਹੋ ਗਿਆ ਪੰਜਾਬ ਤੋਂ ਕੁਝ ਇਸ ਤਰ੍ਹਾਂ ਦਾ ਹੋ ਗਿਆ ਤਾਂ ਜ਼ਿੰਮੇਵਾਰ ਕੌਣ ਹੋਗਾ ਭਾਵੇਂ ਉਹ ਕਿਤੇ ਬੀਜੇਪੀ ਹੋਵੇ ਤਾਂ ਇਹ ਮਤਲਬ ਪਾਕਿਸਤਾਨ ਨੂੰ ਫੈਲਾ ਪਚਾਉਣ ਦੀ ਕੋਸ਼ਿਸ਼ ਕਰ ਰਹੇ ਨੇ ਪੰਜਾਬ ਦੇ ਅਫੀਸਰ ਕਿੱਥੇ ਕਿੱਲਾ ਗਏ ਬਸ ਸਾਰੀ ਬੋਸ ਸਾਡੀ ਆਰਡਰ ਤੇ ਆਈ ਫਿਰ ਹੋਈ ਜੈਰੀ ਨੂੰ ਆ ਤੜਕੇ ਨੂੰ ਕਿ ਸੁਝੀ ਮੈਂ ਸੱਜਣਾਉਂਗਾ ਕੋਈ ਇਹ ਕਿ ਮੈਂ ਲੈ ਕੇ ਪੜੀ ਕੋਈ ਆਰਡਰ ਨਹੀਂ ਕੋਈ ਇਹਨਾਂ ਕੋਲੇ ਲੀਗਲ ਕਾਰਜੀਆਂ ਸਾਡੇ ਵਕੀਲ ਸਾਹਿਬ ਏਜੀ ਖੜੇ ਜਾਂਦੇ ਨਾਲ ਜੈ ਸਮਝਾਇਆ ਵੀ ਪਾਈਏ ਇੱਥੇ ਨਾ ਹੋ ਇੱਥੇ ਲੋਕ ਜੀ ਹੋਰ ਅਸਤ ਤੁਸੀਂ ਚਲੋ ਥੋੜਾ ਜਿਹਾ ਸੰਜਮ ਨਾਲ ਤੁਸੀਂ ਇਹ ਨਾ ਹਟੇ ਹੋ ਨਾ ਹਟੇ ਚਲੋ ਕੋਈ ਨਹੀਂ ਅੱਪਾ ਵੀ ਕੋਈ ਆ ਪਾਇਆ ਰਹੇ ਜਬਾ ਨਹੀਂ ਕਰਨਾ ਜਿ ਜਿਹਦੇ ਨਾਲ ਇਹਨਾਂ ਨੂੰ ਕੋਈ ਮੌਕਾ ਮਿਲੇ ਸਾਨੂੰ ਪਰ ਮੈਨੂੰ ਲੱਗਦਾ ਨਹੀਂ ਉਹ ਉੱਪਰ ਪਰ ਮੂੰਹ ਕਰ ਲਈ ਜਿੰਦਾਬਾਦ ਜਿੰਦਾਬਾਦ ਪ੍ਰਕਾਸ਼ ਸਿੰਘ ਪਾ ਜਿੰਦਾਬਾਦ ਭਾਜੀ ਭਾਜੀ ਜੀਪੀ ਕਹਿੰਦੀ ਹੈ ਇਹਨਾਂ ਨੂੰ ਕਿ ਹੁਣ ਵਧੀਆ ਮੌਕਾ ਹੈ ਲੋਕਾਂ ਦਾ ਧਿਆਨ ਬੰਬਾਂ ਵੱਲ ਹੈ ਲੋਕਾਂ ਦਾ ਧਿਆਨ ਮਸਾਇਲਾਂ ਵੱਲ ਹੈ ਆ ਪੱਟਾ ਨਾ ਕਰੋ ਮੰਗਲਾ ਫਿਰ ਆ ਕੇ ਜਾਣ ਨਹੀਂ ਦਿੰਦੇ ਆਪਾਂ ਹਾਂਜੀ ਹੱਤ ਕਰਦੇ ਆ ਮਤਲਬ ਅਸੀਂ ਕੋਈ ਅਸੀਂ ਕੋਈ ਜਦੋਂ ਉਹ ਵਾਟੇ ਹੱਦ ਨਾ ਪਾਣੀ ਸਾਡੇ ਅਗਰ ਤੋਂ ਅਸੀਂ 99% ਹੀ ਵਰਤਿਆ ਜੇ ਪੰਜਾਬ ਤੋਂ 775 ਤੋਂ ਵੱਧ ਕਿਤੇ ਗਈ ਨਹੀਂ ਇਹ 100 ਤੋਂ ਘਟ ਕੇ ਆਈ 105 107 117 112 ਪਹਿਲਾਂ ਦੇ ਪਹਿਲਾਂ ਵਾਲੇ ਸੀ ਜੋ ਕੀਤੇ ਉਹ ਅਸੀਂ ਛੱਡ ਲਏ ਹੁਣ ਆਪਣੇ ਕੋਲ ਆਪਾਂ ਵਰਤਣ ਲੱਗੇ ਪਾਣੀ ਹਰੇ ਪਿੰਡਾਂ ਵਿੱਚ ਤੋਂ ਆਪਾਂ ਸੌਤੇ ਜਾਮ ਲਏ ਆਪਣੇ ਹੋਰ ਹਜੇ ਪਾਈਪਾਂ ਪਾਉਣੀਆਂ ਨੇ ਹਜੇ ਕੱਸੀਆਂ ਸੂਰੇ ਚਲਾਉਣੀਆਂ ਨੇ ਤੇ ਬਹੁਤ ਅੱਕੇ ਸਾਇਸਤਾਨਾਂ ਸਹੀ ਜਿਹੜੀ ਦੇਖਵਾ ਤੇ ਚੇਰਮੈਨ ਵੀ ਖੁਦ ਆ ਗਿਆ ਜਦ ਕਿ ਚੇਰਮੈਨ ਨੂੰ ਇਹ ਪਤਾ ਹੋਣਾ ਚਾਹੀਦਾ ਕਿ 60% ਬੀਬੀਐਮਬੀ ਤੇ ਅਸੀਂ ਆ ਖਰਚਾ ਸਾਡਾ ਤਨਖਾਹਾਂ ਸਾਡੀਆਂ ਆ ਜਿਹੜੀ ਬਣਾਈ ਹੋਈ ਐ ਆ ਕਲੋਨੀਆਂ ਹਾਂ ਖਰਚਾ ਸਾਡਾ ਬਾਕੀ ਜਮੀਨ ਕੋਈ ਹੱਡੀ ਉਤਾਰ ਰਿਹਾ ਵੋਟ ਅੱਛਾ ਵੋਟ ਇੱਕ ਵੀ ਨਹੀਂ ਪੰਜਾਬ ਦੀ ਵੀ ਇੱਕ ਵੋਟ ਐ 60% ਬਾਕੀ 40% ਸਿਹਰਿਆਣਾ ਰਾਜਸਥਾਨ ਇਹ ਮਾਝੇ ਤਿੰਨ ਨੇ ਤਿੰਨ ਦਾ 40% ਹਿੱਸਾ 40% ਬਾਕੀ ਤੇ ਆਪਸਾ ਕਿੱਛ ਕੰਦੇ ਬੋੜਾ ਰੀਵਿਕਾ ਇਹ ਮਾਝੁ ਦੀ ਵੀ ਇੱਕ ਹੈ ਰਾਸਾ ਦੀ ਵੀ ਇੱਕ ਹੈ ਤਿੰਨ ਇੱਕ ਕਰਕੇ ਕਹਿੰਦੇ ਜਿੱਤ ਵੀ ਜਿੱਤ ਦੇ ਜਿੱਤ ਦੇ ਕੋਟ ਦੀ ਵੈਲਿਊ ਨਹੀਂ ਵਧਾਉਣਾ ਥੋੜੀ ਬਲ ਜੇ ਕੱਲਾ ਪੰਜਾਬ ਕੋਟ ਬਾਰੇ 7% ਕਿ ਵਿੱਚ ਜਣ ਕੇ ਇਹ ਤਾਂ ਹੰਡੀਆਂ ਬੰਦੇ ਪਹਿਲਾਂ ਕਿਹਨੇ ਧਿਆਨ ਹੀ ਨਹੀਂ ਦਿੱਤਾ ਪਹਿਲਾਂ ਜਿਹੜੇ ਆਪਣੇ ਹੱਥਾਂ ਸੀ ਨਾ ਉਹਰੇਲੇ ਉਹ ਜਿਹੜੇ ਨਾਲ ਇਹ ਪ੍ਰਧਾਨ ਸਭਾ ਦੇ ਫੈਸਲੇ ਗਲਤ ਸੀ ਇਸਨੇ ਕਿ ਪਹਿਲ ਨਹੀਂ ਬੰਦ ਹੋਦਾ ਹੱਥ ਯਾਰ ਅਸੀਂ ਕਿੱਥੋਂ ਦੀ ਪਾਣੀ ਤਾਂ 20 ਤਰੀਕ ਨੂੰ ਤੁਹਾਡਾ 20 ਦੀ ਰਾਤ ਨੂੰ ਤੁਹਾਡਾ ਭੰਡਾਰ ਉਦੋਂ ਲੈ ਇਹ ਵੀ ਆ ਬੀਬੀਐਮਪੀ ਬੰਦ ਨਾ ਦੇ ਬੀਬੀਐਮਪੀ ਚਿੱਟਾ ਆਤੀ ਸਰ ਖਰਚਾ ਪੁੱਤ ਸਾਡੇ ਤੇ ਪਾਇਆ ਰੱਖਣ ਸੋ ਇਹ ਇਹਨੂੰ ਖਤਮ ਕਰਕੇ ਪੁਨਰ ਕਠਨ ਕਰੋ ਕੋਈ ਨਮਾ ਆਤ ਰੋਮੀਆ ਕਰਨੀ ਤੇ ਲੋਕ ਕੋਈ ਹੋਰ ਨਾ ਸੋਕੇ ਹੋਇਆ ਤੁਪੜ ਸਟੋਰੀਓ ਬੀਜੀਐਮ ਦੀ ਹਸਪਤਾਲ ਦੀ ਬੀਜੀਐਮ ਦੀ ਪੋਸਟ ਆਫਿਸ ਦੀ ਬੀਜੀਐਮ ਦੀ ਇੰਨਾ ਜ਼ਿਆਦਾ ਏਰੀਆ ਤੇ ਰੱਖੇ ਹੋ ਆ ਮੋਹਨਾਂ ਤੇ ਭਰੇ ਲਈ ਕੰਮ ਕੀ ਦਿੱਤੀ ਇਹ ਕਿ ਸਾਨੂੰ ਹਟਾ ਦੇਣਾ ਕਿ ਜੀ ਆਹ ਪਿੰਡ ਸਤਲੁਜ ਦੇ ਵਾਲੇ ਖਾਲੀ ਕਰਾ ਲਓ ਅਸੀਂ ਫੱਟਾ ਚਾ ਕੰਮ ਲੱਗ ਗਿਆ ਉਹ ਅਸੀਂ ਤਾਂ ਅਹੀ ਲੋਕਾਂ ਨੂੰ ਕੱਢਦੇ ਨਹੀਂ ਆਉਂਦੇ ਫਿਰ ਆ ਜੀ ਬੰਦ ਕਰਨੀ ਪਾਣੀ ਉਹਨਾਂ ਦਾ ਉਹਨੂੰ ਘਪਵਾ ਦੇ ਦਾ ਆ ਦੋ ਕੰਮ ਤੇ ਫਟਾ ਚੱਕਰ ਨਹੀਂ ਫਟਾ ਚੱਕਰ ਨਹੀਂ ਐਸੇ ਜਿਹਤਰ ਕਹਾਜਾ ਤਰੀਣਾ ਦੇ ਇਹ ਜਿਹਤਰ ਕਹਾਪੜੀ ਬੁੜਾ ਰਹੇ ਨੇ ਸੋ ਓਨਲੀ ਆ ਖਾਸ ਤੌਰ ਤੇ ਇਸ ਮੌਕੇ ਤੇ ਜਿਸ ਵੇਲੇ ਦੇਸ਼ ਇੱਕ ਬਹੁਤ ਵੱਡੀ ਜੰਗ ਦੇ ਵਿੱਚ ਪੁੱਜਾ ਉਸ ਵੇਲੇ ਤਾਂ ਇਹਨਾਂ ਨੂੰ ਆ ਗੱਲ ਕਰਨੀ ਹੋਣੀ ਸੀ ਕਿਹੜੀ ਫਸਲ ਬੀਜਣ ਲੱਗੇ ਨੇ ਜਿਹੜੀ 8 ਦਿਨਾਂ ਚ ਪੱਕੀ ਹੋਵੇ 8 ਦਿਨਾਂ ਬਾਅਦ ਦੀ ਕੀ ਜਿਹੜਾ 12 ਬਾਰ ਬਾਰ ਦਿਨਾਂ ਤੋਂ ਆਸ ਦੀ ਕਹੋਇਆ ਦੇ 12 ਦਿਨ ਬੈਸੀ ਮਿਲ ਜਾਣੇ ਇਹ ਬੀਨ ਵਾਸਤੇ ਦੇ ਰਹੇ ਆ ਮਨਗਨ ਰੱਖ ਦੇ ਰਹੇ 200 ਲੋਟਰ ਸਿਰਖਾ ਬਾਈ ਹੈ 150 ਲੀਟਰ ਦਾ ਨੌਂ ਮਣਾ ਦੇ ਇਸ ਦਿਨ ਚ ਕਰਨ ਲਈ ਪਰ ਜੀ ਜੂਨ ਦਾ ਤੇ ਪਾਣੀ ਪੀਣ ਵਾਸਤੇ ਚਾਹੀਦਾ 150 ਪੈਂਕੀ ਨੇ ਮਾੜੀ ਸਪਾਰਾ ਸਪੀਸ ਕਰਦਾ ਤੇ ਨਿਕਲ ਚਲੋ ਕੰਮ ਹੈ ਜੀ ਆਰ ਦੀ ਜਦ ਦੇ ਚਲੋ ਦਿੱਤਾ 220 ਹੋ ਗਿਆ 240 ਤੋਂ ਸਾਨੂੰ ਪਸ਼ਮਾ ਪਸ਼ਮਾ ਦੇ ਦੇਣਾ 400 ਕਿੰਨੇ ਹੋ ਗਿਆ 680 ਤੋਂ ਕੰਨੇ ਦੀ ਲਾਸ ਇਹਨਾਂ ਲੋ ਖਰਾਬ ਹੋ ਗਏ ਨਾ ਚੱਲ ਰਿਹਾ 1 3 3 ਸਿਰਫ 800 ਅੱਗੇ ਤਾਂ ਠੀਕ ਹੋ ਜਾਂਦਾ ਤੇ ਪਰ ਜਿਹੜੀਆਂ ਹਰਕਤਾਂ ਕਰਦੇ ਨੇ 4015 ਮਾਨਤ ਨੂੰ ਇਨਕਲਾਬ ਜਿੰਦਾਬਾਦ ਅੱਲਾਹ ਜਿੰਦਾਬਾਦ ਕੀ ਗੱਲ ਹੈ ਕਿ ਉਗੜ ਉਗੜਾ ਉਗੜਾ ਪਿੱਛੇ ਜਿੱਥੇ ਜਾਂਦਾ ਜਿਹੜੇ ਦਿੰਦੇ ਆ ਉਹ ਵੀ ਨਹੀਂ ਇਸ ਬਤਲੇ ਹਰਾਪਨ ਉਹ 4000 ਮਾਨਕਤ ਦੇ ਆਪ ਦੇਣਾ ਧੰਨਵਾਦ ਤਾਂ ਕੀ ਕਰਨਾ ਕਿ ਆ ਭੁੱਖੇ ਪੰਗਲੇ ਜੀ ਸਾਡਾ ਚੇਅਰਮੈਨ ਆ ਗਿਆ ਤੁਹਾਡਾ ਚੂਕਤ ਮੈਂ ਨਹੀਂ ਅਰੇ ਠੀਕ ਹੈ ਰੱਖੀ ਹਮਾਰੀ ਪ੍ਰਸ਼ਾਸਨ ਮੁਰਦਾਬ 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 ਪ੍ਰਸ਼ਾਸਨ ਮੁਰਦਾਬ ਕਟ ਆਪਣੇ ਸਿਰ ਤੇ ਮਹਿਆ ਹੈ ਕੋਈ ਰੌਲਾ ਨਹੀਂ ਜੀ ਇੱਕ ਦਿਨ ਤੱਕ ਕੋਈ ਰੌਲਾ ਕਰਕੇ ਫੈਸਲਾ ਬੀਬੀ ਐਮ ਬੀ ਦੇ ਸੁਣਾ ਅੱਜ ਲਿਖਿਆ ਹੋਇਆ ਹੈ ਨਾਰਮਲ ਮੀਟਿੰਗ ਕਰਨੀ ਹੈ ਮਹੀਨੇ ਦਾ ਨੋਟਿਸ ਐਮਰਜੈਂਸੀ ਮੀਟਿੰਗ ਕਰਨੀ ਇੱਕ ਹਫਤੇ ਦਾ ਨੋਟਿਸ ਦੇ ਰਹੇ ਚਾਰ ਸੱਤਾਂ ਦੇ ਰੂਪ ਸੇ ਇਹ ਨਹੀਂ ਬਿਖਾਰਾਂਗੇ ਮੀਟਿੰਗ ਇਲਲੀਗਲ ਹੈ ਜੋ ਲਿਆ ਗਿਆ ਫੈਸਲਾ ਨਹੀਂ ਅਸੀਂ ਦੱਸਿਆ ਹੈ ਕੋਰਟ ਹਾਈ ਕੋਰਟ ਵੀ ਠੀਕ ਹੈ ਤੁਸੀਂ ਜਿਹੜੇ ਅੰਕ ਜਿਹੜਾ ਪਾ ਦਿੱਤਾ ਤੁਸੀਂ ਕਹਿੰਦੇ ਹੋ ਜੜੇ ਪਰ ਪਹਿਲਾਂ ਤੋਂ ਮਿਲ ਕੇ ਦੱਸ ਸਕਦੇ ਪਹਿਲੇ ਇਹ ਪਹਿਲਾ ਮਿਲ ਕੇ ਹੱਥ ਬੰਨ੍ਹ ਕੇ ਟੋਲ ਹੈ ਹਾਂ ਆਤਾ ਪ੍ਰਾਣੀ ਪਹਿਲਾਂ ਨਹੀਂ ਸਵਿਸਰ ਕੇ ਮੈਂ ਕੋਈ ਇਹ ਨਹੀਂ ਹੈ ਕਿ ਅਸੀਂ ਉਹਨਾਂ ਨੂੰ ਕੱਟਾ ਕਰਦੇ ਹਰੇਣੀ ਦੇ ਲੋਕਾਂ ਦਾ ਕੋਈ ਕਸੂਰ ਆਹ ਜਿਹੜੀ ਜੀਸੀਪੀ ਕਰੇਗਾ ਨਾ ਇਹ ਕਹਿੰਦੇ ਨੇ ਨਾ ਆਪ ਦਾਨੇ ਸੇ ਅਫਸਰ ਗੁੰਡੇਗੇ ਆ ਗੁੰਡੇ ਨੇ ਇੱਕ ਪਾਸੇ ਦੇਸ਼ ਤੇ ਨਿਸ਼ਚਿਤ ਪਹਿਲੀ ਲਿਆ ਟੋਪ ਕਰਦੇ ਜੋ ਹੁਣ ਸਾਡੇ ਲੋਕ ਇੱਧਰ-ਉੱਧਰ ਹੋਣ ਦੇ ਧਿਆਨ ਨਾਲ ਬਲੈਕਆਊਟ ਹੋਇਆ ਉਹ ਲੈਟਾਂ ਵਝਾ ਕੇ ਚਲੋ ਜੀ ਪਾਪਾ ਬੱਧੀ ਸਕਦੇ ਨਹੀਂ ਹਾਂ ਮੇਰੇ ਤਾਂ ਕਰਦਾ ਨਹੀਂ ਮੇਰੇ ਤਾਂ ਕਰਦਾ ਕਿ ਤੂੰ ਪਾਣੀ ਜੋ ਹੁਣ ਅੱਜ ਬਣਦਾ ਬੀਬੀਐਮਡੀ ਦੇ ਚੇਅਰਮੈਨ ਦਾ ਮੁੱਖ ਮੰਤਰੀ ਪੰਜਾਬ ਨੂੰ ਫੋਨ ਕਰੇ ਕਿ ਜੇ ਮੈਂ ਇੱਥੇ ਜਾ ਰਹੀ ਹਾਂ ਕਿ ਮੈਂ ਤੁਹਾਨੂੰ ਇਨਫੋਰਮ ਕਰਨਾ ਸੀ ਅਲੱਗ ਮੇਰੇ ਉ ਤੋਂ ਬਾਅਦ ਫਿਰ ਮੈਂ ਉਹ ਕਮਰੇ ਤੋਂ ਨਹੀਂ ਜਾ ਸਕਿਆ ਜਾ ਸਕਿਆ ਕੋਈ ਸੁਣ ਵੀ ਨਹੀਂ ਦੱਸਿਆ ਕਿ ਦੂਰ ਰੂਮ ਤੇ ਫੋਨ ਕਰਦਾ ਵੀ ਜਮਨਦਾਵਾਂ ਨੇ ਸਟੋਪ ਲਾ ਦਿੱਤਾ ਮੈਂ ਕਿਹਦੇ ਲਈ ਉਹ ਖਿਆਲ ਇਹ ਮੱਛੂ ਮਤਲਬ ਕਮਾਲ ਐਨੀ ਤਾਂ ਕੇਸ਼ਾ ਇਤਨ ਮੁੰਡਾ ਕਿੰਦਾ ਉਹਦੇ ਵੀ ਆਇਆ ਇਸੇ ਪਾਸ ਕੋ ਵੀ ਜਿਹੜਾ ਪ੍ਰਾਣਿਤ ਹੋਣਾ ਨੇ ਛੱਡ ਲਿਆ ਸੀ 200 ਪੀਸ ਭਾਈ ਦਾ ਪੰਜਾਬ ਦਾ ਇਧਰੋਂ ਇਧਰੋਂ ਲੱਕ ਬੰਨ੍ਹ ਕੇ ਇਧਰੋਂ ਭੋਟਾ ਬਸ ਹੋ ਗਿਆ ਮਗਰ ਤੁਸੀਂ ਸਾਡੇ ਹੈ ਹੀ ਨਹੀਂ ਵੀ ਜਦੋਂ ਤੁਸੀਂ ਸਾਡੇ ਹੱਥਾਂ ਸਾਡੇ ਦਾ ਗੁਰੂਤੀ ਚੱਲਦੇ ਹੋ ਤੇ ਅਸੀਂ ਤੁਹਾਡਾ ਖਰਚਾ ਕਿਉਂ ਦੀਏ ਹਲਤੇ ਨਵੇਂ ਨਾ ਵਾ ਦੇ ਨੂੰ ਸੀ ਪੈਸੇ ਦੇ ਮੈਂ ਕਹਤਾ ਮੈਂ ਤੇ ਰੋ ਖੋ ਨਾ ਕੋ ਦਾ ਨਹੀਂ ਬਸ ਪਸਾਉ ਦਿਸਾ ਲਾ ਕੇ ਤੇ ਰੱਦ ਕਹੀ ਲਾ ਦੇ ਜਦੋਂ ਸਾਡੇ ਗੁਰੂਤੀ ਉਹਦੇ ਪੈਸੇ ਸੀ ਤੇ ਤੂੰ ਉਹ ਆ ਗਈ ਉਹਦਾ ਪੈਸਾ ਤੇ ਨਹੀਂ ਲੈ ਸਕਦਾ

ਅੰਦਲੀ ਤੇ ਜਦੋਂ ਹੰਮ ਜੀ ਮਾਤਾ ਜੀ ਦਾ ਤੇਰੀ ਕਿਤੇ ਨਹੀਂ ਕੁਰਬਾਨੀ ਨਹੀਂ ਮੰਗੀ ਉਹ ਤਾਂ ਜੀ ਉਹਨਾਂ ਲੋਕਾਂ ਨੂੰ ਕਰਦੀ ਸੀ ਇਹ ਬਸ ਉਹ ਕੁਰਮਾਨੀ ਦਾ ਟਾਈਮ ਆ ਗਿਆ ਜੀ ਐਸਮਈਆ ਕੱਢ ਲੈਂਦੇ ਸੀ ਐਸਮਈਆ ਦਾ ਸੀ ਕਹਿ ਰਹੇ ਸਨ ਐਸਮਈਆ ਨੇ ਸਿੱਧਾ ਕਹਿਤਾ ਤੁਸੀਂ ਦੱਸ ਦਿਓ ਜੇ ਕੋਈ ਪੁੱਛੇ ਸੁਭਿੰਗਪੁਰ ਨੇ ਕਹਿ ਆਈ ਜਤਨ ਹੈ ਬਣਾਉਂਗਾ ਜਾਂ ਬੱਤ ਆਪਸੇ ਹੀ ਦੀਨਾਂ ਹਾਲਤ ਵਿੱਚ ਇਹ ਜੀ ਸਭ ਅਸੀਂ ਤੇ ਜੀ ਆਪਣੀ ਸੁਦਾਇਨਾਂ ਆਦੇ ਵਿੱਚ ਆਪੇ ਇਹ ਵਾਈਸ ਆ ਗਿਆ ਜਮਨਾ ਤੋਂ ਸਤਿਗੁਰੂ ਰਾਈ ਜਮਨਾ ਜੀ ਦੀ ਹੈ ਜੁਫੀ ਤੋਂ ਲੈ ਕੇ ਦਿਹਾਰ ਬੰਗਾਲ ਪ੍ਰਦੇਸ਼ ਤੋਂ ਦੋਹਰੇ ਦੀ ਜਦੋਂ ਪਾਣੀ ਮਾਈਕ ਮਾਈਕ ਹੋ ਜਾ ਰਿਹਾ ਹੈ ਜਿਹੜਾ ਬੱਝ ਗਿਆ ਹੈ ਵਾਈਸ ਆ ਗਿਆ ਹੈ ਐਸ ਮੀਠੀ ਮਾਈਕ ਚੱਲ ਰਿਹਾ ਹੈ ਅੱਛਾ ਕਹਿੰਦੇ ਜੀ

ਸੂਰ ਦੇ ਪੁੰਜੀਆਂ ਵਾਲੇ ਹੈਗੇ ਨੇ ਹੈਨਾ ਬਿਸਲਵੀਆਂ ਪੁੰਜੇ ਆ ਇਹਨਾਂ ਨੂੰ ਵੀ ਬਤਾ ਪਾਣੀ ਹੁੰਦੀ ਹੈ ਇਹਦਾ ਕੁੱਲਾ ਮੁੱਲ ਕੀ ਹੁੰਦਾ ਹੈ ਜਿਹੜਾ ਰੇਗਿਸਤਾਨ ਦੇ ਵਿੱਚ ਤੇਸਾਂੇ ਵਾਲਾ ਪਾਣੀ ਦਾ ਮੁੱਲ ਉੱਤਨ ਉਹ ਤੋਂ ਬਾਦੂ ਪੁੰਜਾ ਹੰਡਾ ਪਾਣੀ ਤਾਂ ਇਹਦੇ ਤੋਂ ਜ਼ਿਆਦਾ ਮੁੱਲ ਹੈ ਤਾਂ ਬਿਲਕੁਲ ਕੋਲ ਜਾਂਦਾ ਅੱਧ ਬਿਲਕੁਲ ਪਾਣੀ ਦਾ ਹੈ ਜਿਹੜਾ ਜਿਹੜਾ ਸਾਡੀ ਲੈਤੀ ਹੈ ਉਹ ਵੀ ਸਾਡੇ ਨੇ ਮੈਂ ਕੁਝ ਹਾਂ ਮੈਂ ਇਸ ਤਰ੍ਹਾਂ ਨਾਲ ਕਿ ਉਹ ਤੋਂ ਕਈ ਵਾਰੀ ਮੂਗਲੇ ਵੀ ਅੱਗੇ ਕਹਿੰਦੇ ਵੀ ਤੇਜ਼ ਕਿਸੀ ਮੇ ਮੂਗਲੇ ਬਚਾ ਲਿਆ ਇਹਨੂੰ ਪਾਣੀ ਨਹੀਂ ਪੌਂਦਾ ਸਕੀ ਨਾ ਹੁਣ ਤੇ ਅਬੂਰ ਫਾਜ਼ਲ ਕਾ ਫਰੋਜ਼ੀ ਬਟੇਲ ਤੇ ਇਹਨੂੰ ਥੇਰ ਹੋ ਗਿਆ ਮਤਲਬ ਕੋਈ ਛਾਲਾ ਆਹ ਤਾਂ ਤੁਹਾਡਾ ਸਿਰ ਹੈ ਸਿਰ ਚ ਪਾਣੀ ਹੈ ਨਹੀਂ ਉਥੇ ਹੁਣ ਹੂ ਟੋਡੇ ਨਾ ਤੇ ਨਹਿਰ ਦੁੱਬ ਕੇ ਤੰਗਰੀ ਜਾਂਦੀ ਹੈ ਪਾਣੀ ਇਹਦੀ ਹੁਣ ਕੋਈ ਮੋਗੇ ਲਾ ਕੇ 10000 ਏਕੜ ਨੂੰ ਪੱਟ ਨਹੀਂ ਹਜੇ ਹੋਰ ਕਰਨੇ ਹੋਰ ਵੀ ਕਰਨੇ ਪਾਣੀ ਦੇ ਇਤਨਾ ਪਾਣੀ ਨਾ ਪੌਂਦੇ ਫਟੇ ਪਲਾ ਆ ਕੇ ਫਟੇ ਗਿਆ ਆਡੀਓ ਆ ਰਹੀ ਹੈ ਮਾਈਕੋਂ ਤੋਂ ਪੈਂ ਸਹੀ ਕਰਾਓ 3 ਕਿਲੋਮੀਟਰ ਪਾਓ 500 ਕਿਲੋ ਉਹਦਾ ਮਾਈਕ ਤੁਸੀਂ ਦੇਖੋ ਨਾ ਸਾਨੂੰ ਪਤਾ ਕਿਤਨੀ ਪਾਣੀ ਉਹਨੇ ਕੋਲੀ ਹੈ ਸਪੀਕਰ ਉਹਦਾ ਨੰਬਰ ਸ਼ਹਿਰ ਪਿਆਸਾ ਸਪੀਕਰ ਵਾਲੀ ਮੈਨੂੰ ਵੀ ਪਤਾ ਆ ਰਹੀ ਹੈ ਇਹ ਕੀ ਹੈ ਬਾਕੀ ਸਦਰ ਸਦਰ ਕਹਿ ਨਹੀਂ ਮੈਗਨਲ ਜਾਰੀ ਹੈ ਜੀ ਸਾਡਾ ਅੱਜ ਨੂੰ ਉਹ ਅੱਡਾ ਸਾਹ ਦੇ ਲਈ ਬਹੁਤ ਕਿ ਕਿ ਲੜਾਈ ਨਹੀਂ ਹੋਣੀ ਹੋਟਾਂ ਤੋਂ ਨਹੀਂ ਜਾਣਾ ਸਤਨਿਕ ਜੀ ਭਗਵਾਨ ਤੁਮਾਰ ਹਮ ਤੁਹਾਡੇ ਸਾਥ ਹੈ ਸਾਥ ਹੈ ਸਾਥ ਹੈ ਇਸ ਕਰਕੇ ਮੈਂ ਤੁਹਾਨੂੰ ਸਵੇਰੇ ਸਵੇਰ ਤੁਮ ਇੱਕ ਹੋਰ ਸੰਕਟ ਪੈ ਗਿਆ ਕਿ ਤੁਮ ਇੱਥੇ ਆਉਣਾ ਪਿਆ ਸ਼ਾਂਤੀਪੁਰ ਨੂੰ ਕਿਸੇ ਤੇ ਰੱਖਣਾ ਕਰਤਾ ਹਾਂ ਅਪਣੇ ਪੂਰੇ ਅਸਤਰਾ ਨਾਲ ਕਛ ਨਹੀਂ ਕਰਨਾ ਜੀ ਨਾਲ ਇੱਕ ਲੌਗ ਆਉਟ ਮਾਈਕ ਮਾਈਕ ਦਿੱਕਾ ਹਨ ਦੁਬਾਨਾ ਮੈਨੂੰ ਪਾ ਨਹੀਂ ਹੋ ਰਿਹਾ ਉਹ ਆਪਣਾ ਡਰਾਈਵਰ ਤੇ ਕੋਈ ਜਾਨੀ ਨਹੀਂ ਕੋਈ ਕਰਦੇ ਰਹੇ ਉਹ ਦਿਨ ਵੀ ਮੈਂ ਹਜੂਰ ਤੋਂ ਲੈ ਕੇ ਜਿਸ ਦਿਨ ਪੀਸੀ ਤੋਂ ਲੋਕਲ ਹੋ ਗਿਆ ਜੀ ਨਾਲ ਜਿਹੜੀ ਆਊਗਾ ਮੈਂ ਤਾਂ ਜੀ ਦੇਖੋ ਸੋ ਇਸ ਕਰਕੇ ਮੈਂ ਤੁਹਾਨੂੰ ਧੰਨਵਾਦ ਕਰਨਾ ਚਾਹੁੰਦਾ ਤਕਰੀਮਾ ਲਾਲੰਡੇ ਆ ਪੰਜਾਬ ਦੇ ਪਾਣੀਆ ਵਾਲਾ ਸਰਦਾਰ ਪ੍ਰਤਾਪ ਸਿੰਘ ਮਾਨ ਜਿੰਦਾਬਾਦ ਜਿੰਦਾਬਾਦ ਪਾਣੀਆ ਵਾਲਾ ਸਰਦਾਰ ਪ੍ਰਤਾਪ ਸਿੰਘ ਮਾਨ ਜਿੰਦਾਬਾਦ ਜਿੰਦਾਬਾਦ ਆਨਾ ਤੇਰੀ ਸੋਤੇ ਜੱਟਾਂ ਦੇ ਰੋਕੇ ਇਕਲਾਬ ਜਿੰਦਾਬਾਦ ਇਕਲਾਬ ਜਿੰਦਾਬਾਦ ਪੰਜਾਬ ਦਾ ਪੁੱਤ ਜਿੰਦਾਬਾਦ ਜਿੰਦਾਬਾਦ ਇੱਕ ਵੱਡਾ ਦੋਸਤ ਇੱਕ ਵੱਡਾ ਪੰਜਾਬ ਪਤ ਦੀ ਪਿਆਰ ਜਨਮ ਦੇ ਉਸ ਬਹੁਤ ਮੈਨੂੰ ਉਸ ਹੁੰਦੀ ਹੈ ਕਿ ਰਾਣੀਦਾਰ ਨੇ ਤਾਂ ਮਤਲਬ ਕਹ ਰਿਹਾ ਹਾਂ ਸਭ ਨੂੰ ਸਾਰੇ ਮੈਂਬਰਾਂ ਨੂੰ ਤਸਦੀਕ ਕਰਨਾ ਹੈ ਕਿ ਉਹਨਾਂ ਨੇ ਉਹਨਾਂ ਦੇ ਘਰ ਸੰਪਾਦਕ ਦਾ ਉਹਨਾਂ ਨਾਲ ਗੱਲ ਕੀਤੀ। ਪਰ ਤੁਸੀਂ ਜਦੋਂ ਨਾਲ ਪਰਵਾਹ ਰਿਹਾ ਹੋਵੇ ਤਾਂ ਨਣਦਾਂ ਨੂੰ ਕਰੇ ਜਾਂਦਾ ਮਸਤ ਨਹੀਂ ਹੋਣੀ। ਉਹਨਾਂ ਨੂੰ ਪਰਿਵਾਰ ਨੂੰ ਹੀ ਪਤਾ ਹੋਵੇ ਕਿ ਸਾਡੇ ਘਰੇ ਕੀ ਘਟ ਹੈ। ਤੇ ਉਹ ਵੀ ਤੁਮਾਰੀ ਨਾ ਕਰੀਏ। ਸਾਡੇ ਘਰੇ ਕੀ ਹੈਗਾ ਉਹ ਅਸੀਂ ਵਰਤੀਏ। ਇਸ ਕਰਕੇ ਮੈਂ ਕੰਮ ਤੇ ਆਇਆ ਕਰਦਾ। ਜੀ ਥੈਂਕ ਯੂ ਜੀ ਸਾਡੇ ਜੀ ਸਾਥੇ ਤੇ ਅਸੀਂ ਸਾਰੇ ਇੱਥੇ और मीडिया आराम आराम जाए और इन टच रहना ना, वैसे तो हम कोई ऐसी गल नहीं अस कोट हम चैलेंज कर रखे अभी तो क्योंकि कोर्ट ने यह भी क्या कर लो तो पसंद नहीं तो है बैसा होगा तो चैलेंज कर चुके पेड़ा सख्त रहूगा ਕਿਹੜੀ ਫੇਰੇ ਤੋਂ ਬਿਨਾਂ ਨਹੀਂ ਜਾਵੇ ਮੈਂ ਮਾਨਵੀ ਲਿਖਮੇ ਬਸ ਮਾਨਸਾ ਦੇ ਚੰਡੀ ਮਾ ਮੈਨੂੰ ਪਤਾ ਹੈ ਜੀ ਪਾਣੀ ਦੀ ਕਿਹੜੀ ਵੇਲ ਪਾਣੀ ਦੀ ਕਿਹੜੀ ਬਹੁਤ ਐਵੇਂ ਨਹੀਂ ਬੈਠਾ ਜੀ ਪਹਿਲੇ ਤਾਂ ਮੈਂ ਤੁਸੀਂ ਪਰ ਮੈਂ ਕੋਈ ਰੱਖ ਲੋ ਅਸਲ ਕੁਝ ਰਸਤਾ ਕਮੇਟੀ ਬਣਾ ਕੇ ਦਸਤਸਿਲ ਮਰ ਪੰਜਾ ਦੇ ਨਾਲ ਇੰਟੈਂਚ ਰੋਪ ਗਰੁੱਪ ਬਣਾ ਲੋ ਅਜ ਵੀ ਸਰਕਾਰ ਦੇ ਕੰਮ ਨਹੀਂ ਚੱਲਦੇ ਇਹ ਨਹੀਂ ਐ ਨਹੀਂ ਬੰਦਾ ਸਰ ਕਿੰਪੂ ਸਾਹਿਬ ਉਹਦੇ ਨੂੰ ਪਹਿਲਾਂ ਲਾਗੇ ਉਧਰਲੇ ਪਿੰਡਾਂ ਦੇ ਲੋਕ ਨਹੀਂ ਨਹੀਂ ਕੋਈ ਨਹੀਂ ਇਸ ਲਈ ਇਹ ਹੋਇਸ ਕਰਕੇ ਪਰੱਖੀ ਕਰਨੀ ਆ ਪਾਣੀ ਦੀ ਤੁਸੀਂ ਪਹਿਲੇ ਨਾਲ ਤੁਸੀਂ ਇੰਨ